ਸਤਿੰਦਰ ਸਿੰਘ ਕੋਹਲੀ, ਉਹਨਾਂ ਨੂੰ ਲੰਘੇ ਦਿਨੀ ਗ੍ਰਿਫਤਾਰ ਕੀਤਾ ਗਿਆ। ਹੁਣ ਇਸ ਗ੍ਰਿਫਤਾਰੀ ਦੇ ਵਿੱਚ ਇਹ ਵੱਡਾ ਪਹਿਲੂ ਹੈ ਕਿ ਉਹ ਵਿਅਕਤੀ ਹੈ ਜਿਹੜਾ ਕਿਸੇ ਸਮੇਂ SGPC ਨੇ ਹਟਾਇਆ, ਫਿਰ ਦੁਬਾਰਾ ਬਹਾਲ ਕੀਤਾ, ਫਿਰ ਵੀਹ ਸੌ ਵੀਹ 'ਚ ਮਾਮਲਾ ਹੋਇਆ, ਫਿਰ ਹਟਾਇਆ। ਜਥੇਦਾਰ Gyani Harpreet Singh ਨੇ ਇੱਥੋਂ ਤੱਕ ਕਿਹਾ ਸੀ ਵੀ ਕਿ ਇਹਦੇ ਤੇ ਜੋ ਕੰਮੇ ਨਹੀਂ ਪੂਰਾ ਕੀਤਾ, ਇਹ ਤੋਂ ਇਹਨੂੰ ਜਿਹੜੀ ਰਾਸ਼ੀ ਦਿੱਤੀ ਆ ਉਹ ਪਚੱਤਰ ਫੀਸਦੀ ਵਸੂਲ ਕਰੋ ਇਹ ਤੋਂ, ਉਹ ਰਾਸ਼ੀ ਵੀ ਵਸੂਲ ਨਹੀਂ ਹੋਈ।
ਹੂੰ ਹੂੰ
ਪਰ ਇਹ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਮਤਾ ਪਾਤਾ ਸੀ ਵੀ ਕਿ ਆਪਾਂ ਕਾਨੂੰਨੀ ਕਾਰਵਾਈ ਤਹਿਤ ਜਿਹੜੇ ਲਾਪਤਾ ਪਾਵਨ ਸਰੂਪ ਨੇ ਉਹਨਾਂ ਮਾਮਲੇ 'ਚ ਅੱਗੇ ਵਧਾਂਗੇ। ਪਰ ਜਦੋਂ ਫਿਰ ਮਤਾ ਵਾਪਸ ਲਿਆ ਤਦ ਕਿਹਾ ਤਾਂ ਇਹ ਕਿ ਜੀ ਵਿਦਵਾਨਾਂ ਦੀ ਰਾਏ ਸੀ, ਸਰਕਾਰ ਦੀ ਦਖਲ ਨਾ ਵਿੱਚ ਆਵੇ ਕਿਤੇ, ਪਰ ਦੱਸਣ ਵਾਲੇ ਤਾਂ ਇਹ ਦੱਸਦੇ ਨੇ ਇਹ ਵਿਅਕਤੀ ਕਹਿਣ ਨੂੰ ਸ਼੍ਰੋਮਣੀ ਕਮੇਟੀ ਨੇ ਰੱਖਿਆ, ਔਰ ਰੱਖਿਆ ਵੀ ਬੜਾ ਮਹਿੰਗਾ, ਸਾਢੇ ਤਿੰਨ ਲੱਖ ਰੁਪਇਆ ਮਹੀਨਾ ਤਨਖਾਹ ਜੀ, ਐਡਵਾਂਸ ਪੈਸੇ ਇੰਨੇ ਲੱਖ ਚੱਕੋ ਜੀ, ਆਹ ਸਾਰਾ ਕੁਝ ਜੀ।
ਹੂੰ ਹੂੰ
ਉਹ ਕਹਿੰਦੇ ਵੀ ਤਨਖਾਹ ਤਾਂ ਮਿਲਦੀ ਸੀ ਇਹਨੂੰ ਗੁਰੂ ਦੀ ਗੋਲਕ ਚੋਂ, ਪਰ ਇਹ ਸੀਏ ਅਸਲ 'ਚ ਸੁਖਬੀਰ ਦਾ ਸੀ, ਕੰਮ ਦੇਖਦਾ ਸੀ ਸੁਖਬੀਰ ਦਾ।
ਜੀ,
ਹੁਣ ਜੇ ਸੁਖਬੀਰ ਦਾ ਕੰਮ ਦੇਖਦਾ ਸੀ, ਕਹਿੰਦੇ ਫਿਰ ਤਨਖਾਹ ਇੱਧਰੋਂ ਪੈਂਦੀ ਸੀ।
ਹੂੰ
ਬਾਦਲ ਧਿਰ ਜਿਹੜੀ ਧਰਨੇ ਪ੍ਰਦਰਸ਼ਨ ਮੋਰਚੇ ਉਹ ਵਾਲੀ ਪਾਰਟੀ ਸੀ ਅਕਾਲੀ ਦਲ, ਉਹ ਇਸ ਮਸਲੇ ਤੇ ਕਿਤੇ ਖੜਨ ਜੋਗੀ ਨਹੀਂ ਹੈਗੀ।
ਜੀ।
ਜਾਂ ਹੁਣ ਉਸ ਸੀਏ ਦੀ ਗ੍ਰਿਫਤਾਰੀ ਤੋਂ ਬਾਅਦ ਛੇ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਗਿਆ ਉਹਨਾਂ ਦਾ, ਤੇ ਰਿਮਾਂਡ ਦੇ ਵਿੱਚ ਕੋਈ ਨਾਮ ਵੀ ਆ ਸਕਦੇ ਨੇ।
ਹੂੰ ਹੂੰ
ਕੀ ਇਹ ਕਨੈਕਸ਼ਨ ਵਾਇਆ ਸੁਖਬੀਰ ਤੱਕ ਪਹੁੰਚ ਸਕਦਾ? ਕੁਝ ਤਾਂ ਇੱਥੋਂ ਤੱਕ ਦੀ ਗੱਲ ਕਰਨ ਲੱਗੇ ਨੇ ਵਿਜੇ ਜੀ ਕਿ ਬਿਕਰਮ ਮਜੀਠੀਆ ਨੂੰ ਜਦੋਂ ਚੱਕਿਆ ਤਦ ਓਡੀ ਵੱਡੀ ਲੜਾਈ ਅਕਾਲੀ ਦਲ ਖੜਾ ਨਹੀਂ ਕਰ ਸਕਿਆ, ਤੇ ਲੈ ਦੇ ਕੇ ਇਹਨਾਂ ਕੋਲ ਕਹਿੰਦੇ ਲੀਡਰ ਸੁਖਬੀਰ ਹੈ, ਜੇ ਸੁਖਬੀਰ ਚੱਕ ਲਿਆ ਫਿਰ ਫੌਜ ਦਾ ਕੀ ਬਣੂਗਾ, ਵੀ ਇਸ ਲਈ ਆਪਾਂ ਇਹ ਕਾਰਵਾਈ ਕਰ ਸਕਦੇ।
ਜੀ।
ਇੱਥੋਂ ਤੱਕ ਦੀ ਚਰਚਾਵਾਂ ਤੁਰਨ ਲੱਗੀਆਂ ਨੇ ਸਿਆਸੀ ਤੌਰ ਤੇ।